ਜੇ ਕਿਸੇ ਨੇ ਬਾਹਰ ਲਿਆ ਮਠਾਈਆਂ ਖਾ ਲੀਆਂ ਜਾਂ ਹੋਰ ਫਾਸਟ ਫੂਡ ਖਾ ਲਿਆ ਇਹ ਤਿਹਾਰਾਂ ਦੇ ਸੀਜ਼ਨ 'ਚ ਖਾਦਾ ਜਾਂਦਾ ਫਿਰ ਉਹ ਸਾਰਾ ਡਾਈਜੈਸਟ ਕਿਦਾਂ ਕਰੀਏ ਹਾਂ ਬਹੁਤ ਸੋਹਣਾ ਸਵਾਲ ਆ ਤੁਹਾਡਾ ਹੁਣ ਦੇਖੋ ਮਠਾਈ ਤਾਂ ਖਾਦੇ ਜਾਣੀ ਬਿਲਕੁਲ ਸਹੀ ਕਹਿ ਤੁਸੀਂ ਇਹਦੇ ਤੋਂ ਜਿਹੜੀਆਂ ਪ੍ਰੋਬਲਮਸ ਆਣੀਆਂ ਨੇ ਦੇਖੋ ਮਠਾਈ ਜਦੋਂਸੀਂ ਖਾਂਦੇ ਆਂ ਤਾਂ ਪੇਟ ਬਲੋਟ ਕਰ ਜਾਂਦਾ ਔਰ ਇਹ ਇਸ ਸਵਾਲ ਦੇ ਨਾਲ ਨਾ ਮੈਂ ਇੱਕ ਬੜਾ ਸੋਹਣਾ ਇੱਕ ਨਿਯਮ ਦੱਸਣ ਦੀ ਕੋਸ਼ਿਸ਼ ਕਰੂੰਗਾ ਹੁਣ ਮੈਂ ਨੈਚੁਰਲ ਸਾਇੰਸ ਦਾ ਕੋਈ ਵੀ ਮਿੱਠਾ ਹੈ ਨਾ ਜਿਵੇਂ ਇੱਕ ਚੰਗਾ ਮਿੱਠਾ ਚੰਗੇ ਫਾਰਮੂਲੇ ਨਾਲ ਬਣਾਇਆ ਗਿਆ ਕੋਈ ਵੀ ਮਿੱਠਾ ਜਦੋਂ ਅਸੀਂ ਖਾਣਾ ਉਹਦੀ ਅਗਰ ਸਾਨੂੰ ਸਹੀ ਟਾਈਮਿੰਗ ਦਾ ਪਤਾ ਹੈ ਉਹ ਤੁਹਾਨੂੰ ਚੰਗਾ ਮਿੱਠਾ ਉਹ ਵੀ ਕਦੀ ਤੰਗ ਨਹੀਂ ਕਰੇਗਾ ਨਾਰਮਲੀ ਅਸੀਂ ਮਿੱਠਾ ਕਦੋਂ ਖਾਂਦੇ ਹਾਂ ਜਦੋਂ ਖਾਣਾ ਖਾ ਲਿਆ ਲਾਸਟ ਤੇ ਜੀ ਬਿਲਕੁਲ ਬਟ ਨੈਚੁਰਲ ਸਾਇੰਸ ਦਾ ਨਿਯਮ ਕੀ ਕਹਿੰਦਾ ਹੈ ਪਲਸ ਸੁਣਨ ਵਾਲੇ ਯਾਦ ਰੱਖਣ ਆਪਣੇ ਬਜ਼ੁਰਗਾਂ ਨੂੰ ਪੁੱਛਿਓ ਕਿ ਪਹਿਲਾਂ ਮਿੱਠਾ ਕਦੋਂ ਖਲਾਇਆ ਜਾਂਦਾ ਸੀ ਉਹ ਮਿੱਠਾ ਖਾਣੇ ਤੋਂ ਪਹਿਲਾਂ ਖਲਾਉਂਦੇ ਸੀ ਮਿੱਠਾ ਹਮੇਸ਼ਾ ਹੀ ਖਾਣਾ ਖਾਣ ਤੋਂ ਪਹਿਲਾਂ ਖਾਣਾ ਚਾਹੀਦਾ ਹੈ ਜੀ ਉਹਦਾ ਰੀਜ਼ਨ ਦੱਸਦਾ ਹਾਂ ਮਿੱਠਾ ਇੱਕ ਹੈਵੀ ਚੀਜ਼ ਹੁੰਦੀ ਹੈ ਇਹਨੂੰ ਡਾਈਜੈਸਟ ਕਰਨ ਲਈ ਬਾਡੀ ਨੂੰ ਜ਼ਿਆਦਾ ਪਿਤ ਚਾਹੀਦਾ ਹੈ ਪਾਚਨ ਅੰਦਰ ਜਿਹੜਾ ਐਸਿਡ ਹੈ ਨਾ ਉਹ ਤੇਜ਼ ਚਾਹੀਦਾ ਹੁਣ ਜਦੋਂ ਸਭ ਤੋਂ ਜ਼ਿਆਦਾ ਐਸਿਡ ਕਦੋਂ ਬਣਿਆ ਹੁੰਦਾ ਜਦੋਂ ਤੁਹਾਨੂੰ ਭੁੱਖ ਲੱਗਦੀ ਹੈ ਤੇਜ਼ ਖੋ ਪੈਰੀ ਅੰਦਰ ਤੇਜ਼ ਤਿੱਖੀ ਕਰਾਰੀ ਜੀ ਭੁੱਖ ਲੱਗੀ ਹੈ ਨਾ ਉਹ ਸਭ ਤੋਂ ਜ਼ਿਆਦਾ ਪਿਤ ਸਾਡਾ ਉਦੋਂ ਐਕਟਿਵ ਹੈ ਤਾਂ ਉਸ ਟਾਈਮ ਤੇ ਅਗਰ ਤੁਸੀਂ ਮਿੱਠਾ ਖਾਂਦੇ ਹੋ ਤਾਂ ਉਹਨੂੰ ਹজম ਕਰਨ ਲਈ ਤੁਹਾਡੇ ਕੋਲ ਐਕਸਟਰਾ ਪਿਤ ਹੈ ਐਕਸਟਰਾ ਉਹ ਇੱਕ ਬਲਣ ਕਿਰਿਆ ਚੱਲ ਰਹੀ ਹੈ ਜੀ ਉਸ ਤੋਂ ਬਾਅਦ ਤੁਸੀਂ ਖਾਣਾ ਖਾਓਗੇ ਤਾਂ ਤੁਹਾਨੂੰ ਯਾਦ ਭੁੱਲ ਜਾਣਾ ਖਾਣਾ ਖਾਂਦੇ ਤੱਕ ਵੀ ਕਿ ਤੁਸੀਂ ਮਿੱਠਾ ਖਾਧਾ ਸੀ ਪਲੱਸ ਉਹ ਮਿੱਠਾ ਫੈਟ ਚ ਕਨਵਰਟ ਨਹੀਂ ਹੋਏਗਾ ਤੇ ਇਸ ਕਰਕੇ ਸਭ ਤੋਂ ਪਹਿਲਾਂ ਮਿਠੇ ਦੀ ਟਾਈਮਿੰਗ ਸਹੀ ਕਰੋ ਮਿੱਠੇ ਨੂੰ ਪਹਿਲਾਂ ਖਾਓ ਉਸ ਤੋਂ ਬਾਅਦ ਖਾਣਾ ਖਾਓ ਪ੍ਰੈਕਟੀਕਲ ਕਰਕੇ ਦੇਖੋ ਪਹਿਲੀ ਵਾਰੀ ਪ੍ਰੈਕਟੀਕਲ ਦੇ ਤੁਸੀਂ ਥੈਂਕਸ ਬੋਲੋਗੇ ਨਵਦੀ ਮਹਿਮਦਾ ਜਿਹਨਾਂ ਨੇ ਇਹਦਾ ਸੋਹਣਾ ਪੋਡਕਾਸਟ ਕਰ ਕੀਤਾ ਔਰ ਦੂਸਰਾ ਨੰਬਰ ਦੇ ਉੱਪਰ ਮਿੱਠੇ ਨੂੰ ਜਦੋਂ ਵੀ ਆਪਾਂ ਖਾਣਾ ਹੈਗਾ ਇਹਨੂੰ ਤੁਰੰਤ ਰੋਟੀ ਦੇ ਬਾਅਦ ਵੀ ਨਹੀਂ ਖਾਣਾ ਅਗਰ ਕਿਸੇ ਨੇ ਰੋਟੀ ਤੋਂ ਪਹਿਲਾਂ ਭੁੱਲ ਗਿਆ ਤਾਂ ਪ੍ਰੋਕਸ ਨੂੰ ਪਹਿਲਾਂ ਰੋਟੀ ਹਜ਼ਮ ਕਰਨ ਦਾ ਸਮਾਂ ਦੇਣਾ ਪਏਗਾ ਦੋ ਦੋ ਤਿੰਨ ਘੰਟੇ ਖਾਣਾ ਡਾਈਜੈਸਟ ਹੋਣ ਤੇ ਲੈਂਦਾ ਹੈਗਾ ਜੀ ਸੋ ਜਿਹੜਾ ਮਿੱਠਾ ਹੈਗਾ ਇਹਨੂੰ ਅਸੀਂ ਪ੍ਰੋਪਰ ਟਾਈਮ ਦੇ ਉੱਤੇ ਇਹਦਾ ਇਹਦੀ ਐਕਚੁਅਲ ਟਾਈਮਿੰਗ ਜੇਕਰ ਸਾਨੂੰ ਕਨਫਰਮ ਹੈਗੀ ਆ ਤਾਂ ਉਸ ਟਾਈਮ ਤੇ ਅਗਰ ਅਸੀਂ ਮਿੱਠੇ ਨੂੰ ਖਾਣੇ ਆ ਤਾਂ ਇਹਦਾ ਕਦੇ ਸਾਨੂੰ ਸਾਈਡ ਇਫੈਕਟ ਨਹੀਂ ਆਉਂਦਾ ਹੈਗਾ ਔਰ ਦੂਸਰੀ ਚੀਜ਼ ਕੀ ਹੈਗੀ ਕਿ ਹੁਣ ਜਿਵੇਂ ਦੀਵਾਲੀ ਤੁਹਾਡਾ ਸਵਾਲ ਸੀ ਕਿ ਦੀਵਾਲੀ ਦੇ ਦਿਨਾਂ ਦੇ ਵਿੱਚ ਖੁਸ਼ੀ ਦੇ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਅਸੀਂ ਮਿੱਠਾ ਖਾ ਜਾਂਦੇ ਆ ਤਾਂ ਪੇਟ ਉਦੋਂ ਬਲੋਟ ਕਰ ਜਾਂਦਾ ਬਲੋਟਿੰਗ ਹੋ ਜਾਂਦੀ ਹੈ ਭਾਰਾ ਹੋ ਜਾਂਦਾ ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪੇਟ ਤਾਂ ਭਾਰਾ ਹੋ ਰਿਹਾ ਕਿਉਂ ਨੂੰ ਹਜਮ ਕਰਨ ਲਈ ਅੰਦਰ ਐਕਸਟਰਾ ਪਿਤ ਤੁਸੀਂ ਸ਼ਾਂਤ ਕਰ ਲਿਆ ਹੈ ਖਾਣਾ ਖਾ ਕੇ ਹੁਣ ਤੁਸੀਂ ਮਿੱਠਾ ਖਾ ਰਹੇ ਹੋ ਮਿੱਠਾ ਹੈਗਾ ਹੈਵੀ ਉਦੋਂ ਹਰ ਜਦ ਡਾਈਜੈਸਟ ਕਰਨ ਲਈ ਪਿਤ ਹੈ ਨਹੀਂ ਤੁਹਾਡੇ ਕੋਲ ਤਾਂ ਇਸ ਕਰਕੇ ਉਹ ਬਲੋਟ ਕਰ ਜਾਏਗਾ ਐਕਸਟਰਾ ਫੈਟ ਚ ਕਨਵਰਟ ਹੋ ਜਾਏਗਾ ਜੇ ਮਿੱਠੀ ਟਾਈਮਿੰਗ ਅੱਛੀ ਹੈ ਪ੍ਰੋਬਲਮ ਨਹੀਂ ਕਰੇਗਾ ਦੂਸਰਾ ਜਿਆਦਾ ਵਾਰ ਮਿੱਠਾ ਖਾ ਲਿਆ ਤਾਂ ਤੁਹਾਨੂੰ ਭਾਰਾਪਨ ਮਹਿਸੂਸ ਹੋਏਗਾ ਬਾਡੀ ਦਾ ਵਜ਼ਨ ਵੀ ਵੱਜ ਜਾਏਗਾ ਔਰ ਸਟਿਫਨੈਸ ਵੀ ਕਈ ਵਾਰੀ ਵੱਜ ਜਾਂਦੀ ਹੈ ਖਾਸ ਕਰਕੇ ਨਾ ਦਿਨਾਂ ਦੇ ਕਿਉਂਕਿ ਉਪਰ ਸਰਦੀ ਵੀ ਹੈ ਤੇ ਮਿੱਠਾ ਵੀ ਖਾ ਰਹੇ ਆ ਇਹਦਾ ਸਭ ਤੋਂ ਅੱਛਾ ਸੋਲੂਸ਼ਨ ਇਹ ਹੈਗਾ ਕਿ ਤੁਸੀਂ ਕਰਨਾ ਕੀ ਹੈ ਚਾਹੇ ਮਿੱਠਾ ਖਾਣਾ ਬਲੋਟਿੰਗ ਹੈ ਭਾਰਾਪਨ ਹੈ ਜਲਣਾ ਹੈ ਇਤੋਂ ਤੱਕ ਭਰਿਆ ਪਿਆ ਐਸਿਡ ਨਾਲ ਆਵਾਜ਼ ਨੇ ਨਿਕਲਦੀ ਰਾਤ ਨੂੰ ਸੌਣ ਨੇ ਤਾਂ ਮੂੰਹ ਚੋਂ ਐਸਿਡ ਬਾਹਰ ਆਉਂਦਾ ਹੈ ਬੁਰਾ ਹਾਲ ਹੋ ਜਾਂਦਾ ਹੈ ਔਰ ਦਰਦ ਵੀ ਕਈਆਂ ਦੇ ਐਮਰਜੈਂਸੀ ਰਾਤ ਨੂੰ ਉੱਠਦੀ ਹੈ ਉਹਦੇ ਲਈ ਕੋਈ ਫਾਰਮੂਲਾ ਦੱਸਣ ਜਾ ਰਿਹਾ ਇੱਕ ਗਲਾਸ ਗਰਮ ਪਾਣੀ ਲੈਣਾ ਦੋ ਚਮਚ ਐਪਲ ਸਾਈਡਰ ਵੈਨੇਗਰ ਦੇ ਵਿੱਚ ਐਡ ਕਰਨੇ ਆ ਅੱਧਾ ਚਮਚ ਮਿੱਠਾ ਸੋਡਾ ਪਾਉਣਾ ਔਰ ਉਸ ਗਰਮ ਗਰਮ ਪਾਣੀ ਨੂੰ ਚਾਹ ਦੀ ਤਰ੍ਹਾਂ ਪੀਣਾ ਇਹ ਪੀਤਾ ਜਾਊਗਾ ਯੈਸ ਸਵੇਰ ਖਾਲੀ ਪੇਟ ਸ਼ਾਮ ਨੂੰ ਪੇ 5 6 ਵਜੇ ਪੇਟ ਖਾਲੀ ਹੁੰਦਾ ਉਦੋਂ ਵੀ ਤੁਸੀਂ ਪੀ ਸਕਦੇ ਹੋ ਆਦਰਵਾਇਜ਼ ਜਦੋਂ ਜਦੋਂ ਵੀ ਤੁਹਾਡੀ ਐਮਰਜੈਂਸੀ ਬਣੀ ਹੋਈ ਹੈ ਇਨੂੰ ਫਾਰਮੂਲੇ ਨਾਲ ਬਣਾ ਕੇ ਲੈ ਲਓ ਇਹ ਇੱਕ ਨੰਬਰ ਫਾਰਮੂਲਾ ਹੋ ਗਿਆ ਇਹਦਾ ਇੱਕ ਦੂਸਰਾ ਅੱਛਾ ਇਹਨੇ ਕਰਨਾ ਕੀ ਹੈ ਇਹਨੇ ਪੇਟ ਦਾ ਪੀ ਐਚ ਬੈਲੈਂਸ ਕਰ ਦੇਣਾ ਐਸਿਡ ਦੀ ਮਾਤਰਾ ਘਟਾ ਦੇਣੀ ਹੈ ਜਿਹੜੀ ਚੀਜ਼ ਡਾਈਜੈਸਟ ਨਹੀਂ ਹੋ ਰਹੀ ਉਹਨੂੰ ਡਾਈਜੈਸਟ ਕਰਵਾ ਦੇਣੀ ਹੈ ਜੀ ਗੈਟਿੰਗ ਹਲਕਾਪਨ ਮਹਿਸੂਸ ਹੋਏਗਾ ਦੂਸਰਾ ਫਾਰਮੂਲਾ ਮੈਗਨੀਸ਼ੀਅਮ ਸਾਲਟ ਘਰੇ ਪੱਕਾ ਰੱਖੋ ਇਹਨਾਂ ਦੇ ਨਾਲ ਨਹੀਂ ਮਿਲ ਰਿਹਾ ਤਾਂ نیچے ਨੰਬਰ ਚੱਲ ਰਹੇ ਨੇ ਕਾਲ ਕਰੋ ਸਸਟ ਟੀਮ ਨਾਲ ਗੱਲ ਕਰੋ ਮੰਗਵਾ ਲਓ ਜਾਂ ਲੈ ਆਓ ਤਾਂ ম্যাগਨੀਸ਼ੀਅਮ ਸాల్ਟ ਕਰੇ ਰੱਖੋ ਅਗਰ ਕਿਤੇ ਇਸ ਤਰ੍ਹਾਂ ਦੀ ਸਮੱਸਿਆ ਆ ਗਈ ਖਾਣ ਪੀਣਾਂ ਨਾਈਟ ਪਾਰਟੀ ਕਰਨ ਦੇ ਨਾਲ ਇੱਥੋਂ ਤੱਕ ਗਲਾ ਐਸਟਰ ਨਾਲ ਭਰ ਗਿਆ ਬੁਰਾ ਹਾਲ ਹੋ ਗਿਆ ਔਰ ਕਿਉਂਕਿ ਜਦੋਂ ਐਸਿਡ ਵੱਧਦਾ ਨਾਲ ਬੀਪੀ ਵੱਧਦਾ ਹੈ ਬਿਲਕੁਲ ਚੱਕਰ ਵੀ ਆ ਜਾਂਦੇ ਕਈਆਂ ਨੂੰ ਕੁਝ ਨਹੀਂ ਕਰਨਾ ਅੱਧਾ ਚਮਚ ম্যাগਨੀਸ਼ੀਅਮ ਸాల్ਟ ਜਿਹੜਾ ਹੈਗਾ ਉਹ ਤੁਸੀਂ ਜ਼ੁਬਾਨ ਦੇ ਉੱਪਰ ਰੱਖਣਾ ਹੈਗਾ ਤੇ ਉਹਨੂੰ ਚੂਸਣਾ ਅੱਧਾ ਚਮਚ ਕੁਆਂਟੀਟੀ ਜ਼ਿਆਦਾ ਲੱਗੇਗੀ ਲੇਕਿਨ ਇਹਦਾ ਕੰਮ ਕੀ ਹੈਗਾ ਇਹਨੇ ਜਿਵੇਂ ਤੁਸੀਂ ਇਹਨੂੰ ਅੰਦਰ ਲਓਗੇ ਇਹਨੇ ਪੂਰਾ ਐਸਿਡ ਵੋਮਿਟਿੰਗ ਰਾਹੀਂ ਬਾਹਰ ਪੂਰੀ ਗੰਦਗੀ ਬਾਹਰ ਜੀ ਕਿਉਂਕਿ ਇਹਨੇ ਅੰਦਰ ਨਹੀਂ ਜਾਣਾ ਸਟੋਰ ਨਹੀਂ ਹੋਣਾ ਇਸ ਕਰਕੇ ਇਹਦੀ ਦਿੱਕਤ ਨਹੀਂ ਇਹਦੀ ਤਾਂ ਇਹਨੇ ਪੂਰਾ ਐਸਿਡ ਬਾਹਰ ਕੱਢ ਦੇਣਾ ਹੈਗਾ ਤੁਹਾਨੂੰ ਸੁੱਖ ਦਾ ਸਾਹ ਜਣੇ ਨੀਂਦ ਅੱਛੀ ਆ ਜਾਣੀ ਹੈ ਕਹਿੰਦੇ ਆਦਰ ਅਦਰਵਾਈਜ਼ ਜਿਨ੍ਹਾਂ ਦਾ ਬੀਪੀ ਲੋ ਹੋ ਜਾਂਦਾ ਹੈ ਇਸੇ ਮੈਗਨੀਸ਼ੀਅਮ ਸਾਲਟ ਨੂੰ ਤੁਸੀਂ ਜਿਹੜਾ ਹੈਗਾ ਪਾਣੀ ਦੇ ਵਿੱਚ ਪਾਓ ਚਮਚੇ ਦਾ ਚੌਥਾ ਹਿੱਸਾ ਇੱਕ ਉਸ ਪਾਣੀ ਨੂੰ ਨੋਰਮਲ ਰੱਖਣਾ ਗਰਮ ਨਹੀਂ ਕਰਨਾ ਔਰ ਐਡ ਕਰਕੇ ਕੋਲ ਕੇ ਪੀ ਲਓ ਉਸ ਨਾਲ ਬੀਪੀ ਵੀ ਅੱਛਾ ਹੋ ਜਾਏਗਾ ਮੂਡ ਵੀ ਅੱਛਾ ਹੋ ਜਾਏਗਾ ਜਿਹੜੀ ਬੋਡੀ ਡਿਗੁਡੀਗੂ ਕਰਦੀ ਹੈ ਉਹ ਵੀ ਸੈੱਟ ਹੋ ਜਾਏਗੀ ਔਰ એનર્ਜੀ ਵੀਰ ਹਾਨਸ ਹੋ ਜੇਗੀ ਸੋ ਗਰ ਸਰਦੀਆਂ ਦੇ ਵਿੱਚ ਜਿਆਦਾ ਖਾਣ ਦੇ ਨਾਲ ਓਵਰ ਹੀਟਿੰਗ ਕਰਨ ਨਾਲ ਇਹ ਦੋ ਫਾਰਮੂਲੇ ਬਹੁਤ ਇਫੈਕਟਿਵ ਨੇ ਬਹੁਤ ਲਾਜਵਾ ਰੋਲ ਦੇ ਬਿਲਕੁਲ ਇਹ ਜਿਹੜੇ ਤੁਸੀਂ Apple Cider Vinegar ਦਾ ਦੱਸਿਆ ਇਹ ਕੋਈ ਵੀ ਵਰਗ ਦੇ ਪੀ ਸਕਦੇ ਨੇ ਮੋਸਟਲੀ ਦੇਖੋ ਜਿਹੜੀ ਹਾਂ ਇਹਨੂੰ ਪੀ ਸਾਰੇ ਵਰਗ ਦੇ ਸਕਦੇ ਅਗਰ ਕਿਸੇ ਬੱਚੇ ਨੂੰ ਦੇਣਾ ਤਾਂ ਕੁਆਂਟੀਟੀ ਘਟ ਕਰਨੀ ਪੈਗੀ ਜੀ ਉਹਨੂੰ ਇੱਕ ਚਮਚ ਦੇ ਸਕਦੇ ਹੋ ਔਰ ਜਿਹੜਾ ਮਿੱਠਾ ਸੋਡਾ ਹੈਗਾ ਉਹਦਾ ਵੀ ਕੁਆਂਟੀਟੀ ਹਾਫ ਕਰ ਸਕਦੇ ਅਡਲਟਸ ਵਾਸਤੇ ਸੇਮ ਇਹੀ ਕੁਆਂਟੀਟੀ